ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਦੀ ਪਹਿਚਾਣ ਦਸਤਾਰ ਤੇ ਕੇਸ ਹੈ। ਸਿਰ ਦੇ ਕੇਸਾਂ ਦੀ ਸੰਭਾਲ ਵਾਸਤੇ ਸਤਿਗੁਰਾਂ ਨੇ ਸਾਨੂੰ ਦਸਤਾਰ ਬਖਸ਼ਿਸ਼ ਕੀਤੀ ਹੈ, ਜੋ ਇਹ ਦਸਤਾਰ ਸਾਡੀ ਇੱਕ ਵੱਖਰੀ ਪਹਿਚਾਣ ਵੀ ਹੈ। ਦਸਤਾਰਾਂ ਭਾਵੇਂ ਹੋਰ ਵੀ ਬਹੁਤ ਸਾਰੇ ਲੋਕ ਬੰਨ੍ਹਦੇ ਨੇ, ਪਰ ਸਿੱਖਾਂ ਦੇ ਦਸਤਾਰ ਸਜਾਉਣ ਦਾ ਜਿਹੜਾ ਢੰਗ ਹੈ, ਉਹ ਬਾਕੀ ਸਾਰਿਆਂ ਦੇ ਨਾਲੋਂ ਇਹ ਵੱਖਰਾ ਤੇ ਨਿਰਾਲਾ ਹੈ। ਔਰ ਦਸਤਾਰ ਦਾ ਸਤਿਕਾਰ, ਦਸਤਾਰ ਬਾਰੇ ਸ਼ਬਦ ਸਤਿਗੁਰਾਂ ਨੇ ਗੁਰਬਾਣੀ ਵਿੱਚ ਵੀ ਇਹ ਅੰਕਿਤ ਕੀਤੇ ਨੇ। ਹਉ ਗੁਸਾਈ ਦਾ ਪਹਿਲ ਨਿਵਾਲੜਾ, ਮੈਂ ਗੁਰ ਮਿਲ ਉੱਚ ਦਮਾਲੜਾ। ਦਮਾਲਾ ਵੀ ਦਸਤਾਰ ਨੂੰ ਕਿਹਾ ਜਾਂਦਾ ਹੈ। ਅਬ ਸਾਬਤ ਸੂਰਤ ਦਸਤਾਰ ਸਿਰਾਂ ਦੀ ਬਾਦਵੀਂ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਅੱਜ ਸਮਾਜ ਦੇ ਵਿੱਚ, ਸਿੱਖ ਸਮਾਜ ਦੇ ਵਿੱਚ ਇਹ ਵੀ ਇੱਕ ਅਫਸੋਸਨਾਕ ਗੱਲ ਹੈ ਕਿ ਸਿੱਖਾਂ ਦੇ ਬਹੁਤੇ ਬੱਚੇ ਆਪਣੇ ਕੇਸ ਕਤਲ ਕਰਾ ਰਹੇ ਨੇ, ਦਸਤਾਰਾਂ ਸਜਾਉਣ ਤੋਂ ਗੁਰੇਜ਼ ਕਰਦੇ ਨੇ, ਜਿਸ ਕਰਕੇ ਸਾਡੀ ਦਸਤਾਰ ਦੀ ਜਿਹੜੀ ਮਾਨ ਮਰਜ਼ਾਦਾ ਹੈ, ਸਤਿਕਾਰ ਹੈ, ਉਹ ਘਟਦਾ ਜਾ ਰਿਹਾ ਹੈ। ਅਗਰ ਹਰ ਇੱਕ ਸਿੱਖ ਦਸਤਾਰ ਸਜਾਏ ਤੇ ਦੂਸਰਿਆਂ ਧਰਮਾਂ ਨੂੰ ਵੀ ਪਤਾ ਲੱਗੇ ਵੀ ਸਿੱਖ ਜਿਹੜਾ ਉਹਦੇ ਵਾਸਤੇ ਦਸਤਾਰ ਬਹੁਤ ਜ਼ਰੂਰੀ ਹੈ। ਪਰ ਜਿਸ ਤਰ੍ਹਾਂ ਹੁਣ ਦਸਤਾਰਾਂ ਦੇ ਸੰਬੰਧ ਵਿੱਚ ਕਈ ਐਸੀਆਂ ਘਟਨਾਵਾਂ ਵਰਤਦੀਆਂ ਨੇ, ਵਿਦੇਸ਼ਾਂ ਵਿੱਚ ਵੀ ਹੋਈਆਂ ਨੇ, ਸਾਡੇ ਦੇਸ਼ ਵਿੱਚ ਵੀ ਹੋਈਆਂ ਨੇ। ਔਰ ਪਿੱਛੇ ਜੋ ਚੰਡੀਗੜ੍ਹ ਦੇ ਵਿੱਚ ਇਹ ਦਸਤਾਰ ਇੱਕ ਨੌਜਵਾਨ ਦੀ ਉਹਦੇ ਜ਼ਬਰਦਸਤੀ ਉਹਦੇ ਰੋਕਣ ਤੇ ਵੀ ਉਤਾਰੀ ਗਈ। ਔਰ ਇਸ ਗੱਲ ਤੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਧੰਨਵਾਦੀ ਵੀ ਹਾਂ, ਜਿਨ੍ਹਾਂ ਨੇ ਬਹੁਤ ਸੁਹਿਰਦਤਾ ਦੇ ਨਾਲ ਇਸ ਕੇਸ ਨੂੰ ਬਹੁਤ ਹੀ ਸੀਰੀਅਸ ਲੈ ਕੇ ਉਹਨਾਂ ਪੁਲਿਸ ਅਫਸਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਮੁਅੱਤਲ ਕੀਤੇ ਗਏ ਨੇ, ਉਹਨਾਂ ਦੇ ਉੱਤੇ ਮੁਕੱਦਮੇ ਚਲਾਏ ਗਏ ਨੇ, ਕਿਉਂਕਿ ਉਹ ਦਸਤਾਰ ਉਤਾਰਨ ਸਮੇਂ ਜਿਹੜੀ ਕਲਿੱਪ ਹੈ ਉਹ ਅੱਜ ਆਲ ਵਰਲਡ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਉਹਦੇ ਅਨੁਸਾਰ ਹੀ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਹੈ ਕਾਨੂੰਨ ਨੇ ਦੇਣੀ ਹੈ। ਸਾਨੂੰ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇੱਕ ਮੁੱਠ ਹੋ ਕੇ ਉਪਰਾਲੇ ਕਰਨੇ ਚਾਹੀਦੇ ਨੇ। ਸਿੱਖਾਂ ਦੇ ਸਤਿਕਾਰ ਵਾਸਤੇ, ਸਿੱਖਾਂ ਦੀ ਦਸਤਾਰ ਵਾਸਤੇ, ਕਕਾਰਾਂ ਵਾਸਤੇ ਜੋ ਅੰਮ੍ਰਿਤਧਾਰੀ ਸਿੰਘ ਪਹਿਨਦੇ ਨੇ, ਉਹਨਾਂ ਨੂੰ ਬਰਕਰਾਰ ਰੱਖਣ ਵਾਸਤੇ ਸਾਨੂੰ ਹਮੇਸ਼ਾ ਹੀ ਉੱਦਮ ਕਰਨਾ ਚਾਹੀਦਾ ਹੈ। ਔਰ ਜਿੱਥੋਂ ਤੱਕ ਸਾਡੀ ਪਹੁੰਚ ਹੈ, ਉਸ ਪਹੁੰਚ ਦੇ ਅਨੁਸਾਰ ਵੀ ਸਾਨੂੰ ਉਪਰਾਲੇ ਕਰਨੇ ਚਾਹੀਦੇ ਨੇ, ਤਾਂ ਕਿ ਇਹ ਦਸਤਾਰ ਜੋ ਸਾਡੀ ਪਹਿਚਾਣ ਗੁਰੂ ਬਖਸ਼ਿਸ਼ ਕਰੇ, ਇਹਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।